ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ, ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਵਿਵਸਥਾ ਸਾਰ 6 ਉਹਦੀ 6 ਔਰ 7 ਨੰਬਰ ਆਇਤ ਨੂੰ। ਤੁਸੀਂ ਯਹੋਵਾ ਆਪਣੇ ਪਰਮੇਸ਼ਰ ਲਈ ਇੱਕ ਪਵਿੱਤਰ ਪ੍ਰਜਾ ਹੋ ਅਤੇ ਯਹੋਵਾ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਚੁਣ ਲਿਆ ਹੈ ਕਿ ਤੁਸੀਂ ਧਰਤੀ ਦੇ ਸਾਰੇ ਲੋਕਾਂ ਵਿੱਚੋਂ ਉਸ ਦੀ ਨਿੱਜ ਪ੍ਰਜਾ ਹੋਵੋ। ਯਹੋਵਾ ਨੇ ਤੁਹਾਡੇ ਨਾਲ ਪ੍ਰੇਮ ਕਰਕੇ ਤੁਹਾਨੂੰ ਇਸ ਕਾਰਨ ਨਹੀਂ ਚੁਣਿਆ ਕਿ ਤੁਸੀਂ ਗਿਣਤੀ ਵਿੱਚ ਸਾਰੇ ਲੋਕਾਂ ਨਾਲੋਂ ਜ਼ਿਆਦਾ ਸੀ, ਤੁਸੀਂ ਤਾਂ ਸਾਰੇ ਲੋਕਾਂ ਵਿੱਚੋਂ ਥੋੜ੍ਹੇ ਜਿਹੇ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਆਪਾਂ ਹਰ ਵਾਰ ਹੀ ਵਚਨ ਚੋਂ ਪੜ੍ਹਦੇ ਆ ਜਾਂ ਫਿਰ ਯਹੋਵਾ ਦੇ ਪ੍ਰੇਮ ਬਾਰੇ, ਜਾਂ ਫਿਰ ਯਹੋਵਾ ਦੀ ਦਇਆ ਬਾਰੇ, ਯਹੋਵਾ ਦੇ ਵੱਡੇ ਕੰਮਾਂ ਬਾਰੇ, ਉਹਦੇ ਧੰਨਵਾਦ ਦੇ ਲਈ ਔਰ ਸਾਨੂੰ ਕੀ ਕੀ ਕਰਨਾ ਚਾਹੀਦਾ ਉਹਦੇ ਲਈ। ਔਰ ਬਹੁਤ ਵਾਰ ਅਸੀਂ ਇਹ ਗੱਲ ਵਚਨ 'ਚ ਲਈ ਆ ਕਿ ਸਾਨੂੰ ਆਪਣਾ ਪੁਰਾਣਾ ਸਮਾਂ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੇ ਭੈਣਾਂ ਭਾਈ ਇਹ ਕਹਿ ਦਿੰਦੇ ਕਿ ਸਾਡੇ ਨਾਲ ਪਰਮੇਸ਼ਰ ਨੇ ਕੀ ਕੀਤਾ, ਹਜੇ ਤੱਕ ਪ੍ਰਭੂ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ। ਤਾਂ ਇਹ ਵਚਨ ਜੋ ਅੱਜ ਦਾ ਵਚਨ ਵੀ ਆ, ਇਹ ਵੀ ਸਾਨੂੰ ਖੁਦਾ ਦੇ ਨਾਲ ਵਫਾਦਾਰੀ ਕਰਨੀ ਸਿਖਾਉਂਦਾ ਆ ਅਤੇ ਸਾਨੂੰ ਦੱਸਦਾ ਆ ਕਿ ਆਪਣੇ ਪੁਰਾਣੇ ਸਮੇਂ ਨੂੰ ਹਮੇਸ਼ਾ ਚੇਤੇ ਰੱਖੋ। ਕਹਿੰਦਾ ਯਹੋਵਾ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਆਪਣੇ ਪਿਆਰ ਕਰਕੇ ਚੁਣਿਆ ਆ, ਕਿਉਂਕਿ ਉਹ ਤੁਹਾਨੂੰ ਪਿਆਰ ਕਰਦਾ ਸੀ ਅਤੇ ਤੁਹਾਨੂੰ ਬਚਾਉਣਾ ਚਾਹੁੰਦਾ ਸੀ। ਉਹਨੇ ਇਸ ਲਈ ਨਹੀਂ ਚੁਣਿਆ ਕਿ ਤੁਸੀਂ ਬਹੁਤ ਜ਼ਿਆਦਾ ਸੀ, ਤੁਸੀਂ ਗਿਣਤੀ ਵਿੱਚ ਬਾਹਲੇ ਸੀ, ਜਾਂ ਫਿਰ ਪਰਮੇਸ਼ਰ ਨੂੰ ਆਪਦੇ ਭਵਨ ਦੇ ਵਿੱਚ ਭੀੜਾਂ ਇਕੱਠੀਆਂ ਕਰਨ ਦਾ ਸ਼ੌਂਕ ਆ। ਪਰ ਖੁਦਾ ਨੇ ਸਾਨੂੰ ਇਸ ਲਈ ਚੁਣਿਆ ਸੀ ਕਿਉਂਕਿ ਉਹ ਸਾਨੂੰ ਪਿਆਰ ਕਰਦਾ ਸੀ। ਉਹਨੇ ਆਪਣਾ ਅਨੋਖਾ ਪਿਆਰ ਸਾਨੂੰ ਵਿਖਾਇਆ। ਸਾਡੇ ਪ੍ਰਤੀ ਉਹਨੇ ਆਪਣੀ ਦਇਆ, ਆਪਣੀ ਆਸ਼ੀਸ਼ ਦੇਣ ਦੇ ਲਈ ਸਾਨੂੰ ਚੁਣ ਲਿਆ। ਸਾਡੇ ਪ੍ਰਤੀ ਉਹਨੂੰ ਇੱਕ ਪ੍ਰੇਮ ਸੀ, ਇੱਕ ਅਨੋਖੀ ਦਇਆ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਅਸੀਂ ਬਚਾ ਲਏ ਜਾਈਏ। ਉਹ ਚਾਹੁੰਦਾ ਸੀ ਕਿ ਅਸੀਂ ਬਖਸ਼ ਲਏ ਜਾਈਏ। ਯਹੋਵਾ ਪਰਮੇਸ਼ਰ ਇਹ ਚਾਹੁੰਦਾ ਸੀ ਕਿ ਅਸੀਂ ਨਾਸ਼ ਨਾ ਹੋਈਏ, ਭਾਵੇਂ ਅਸੀਂ ਥੋੜ੍ਹੇ ਜਿਹੇ ਹੀ ਸੀ, ਪਰ ਖੁਦਾ ਨੇ ਫਿਰ ਵੀ ਸਾਨੂੰ ਚੁਣ ਲਿਆ। ਜਦੋਂ ਖੁਦਾ ਇਜ਼ਰਾਈਲੀਆਂ ਵਿੱਚ ਗਿਆ, ਤਾਂ ਜਿਹੜਾ ਦੇਸ਼ ਗੁਲਾਮੀ ਦੇ ਵਿੱਚ ਆ, ਉਹ ਉੱਤਮ ਜਾਂ ਮਹਾਨ ਹੋਏਗਾ ਜਾਂ ਫਿਰ ਜਿਹੜਾ ਉਹਨਾਂ ਤੋਂ ਗੁਲਾਮੀ ਕਰਵਾ ਰਿਹਾ ਆ? ਅਸੀਂ ਜਾਣਦੇ ਕਿ ਮਿਸਰ ਦੇਸ਼ ਉਹਨਾਂ ਨੂੰ ਗੁਲਾਮੀ ਦੇ ਵਿੱਚ ਲੈ ਕੇ ਆਇਆ, ਤਾਂ ਕੀ ਮਿਸਰ ਵੱਡਾ ਹੋਏਗਾ ਕਿ ਇਜ਼ਰਾਈਲ ਵੱਡਾ ਹੋਏਗਾ? ਉਸ ਟਾਈਮ ਜੇ ਅਸੀਂ ਵੇਖੀਏ ਤਾਂ ਉਹ ਆਬਵੀਅਸ ਆ ਵੀ ਮਿਸਰ ਦੇਸ਼ ਜ਼ਿਆਦਾ ਵੱਡਾ ਹੋਏਗਾ। ਉਹਨਾਂ ਕੋਲੇ ਸੈਨਾ ਵੀ ਸੀ, ਆਪਣੇ ਲਈ ਪ੍ਰੋਟੈਕਸ਼ਨ ਵੀ ਸੀ, ਆਪਣੇ ਲਈ ਧਨ ਦੌਲਤ ਵੀ ਸੀ, ਆਪਣੇ ਲਈ ਮਹਿਲ ਮੁਨਾਰੇ ਵੀ ਸੀ। ਪਰ ਇਜ਼ਰਾਈਲੀਆਂ ਕੋਲੇ ਕੀ ਸੀ? ਸਿਰਫ ਗੁਲਾਮੀ, ਲੇਬਰ ਵਰਕਰ ਸੀ ਉਹ ਸਿਰਫ ਉਸ ਜਗ੍ਹਾ 'ਤੇ, ਔਰ ਗੁਲਾਮੀ ਦੇ ਵਿੱਚ ਸੀ, ਡਰ ਭੈ ਨਾਲ ਜ਼ਿੰਦਗੀ ਕੱਟਦੇ ਸੀ। ਉਹਨਾਂ ਦੇ ਬੱਚਿਆਂ ਤੱਕ ਨੂੰ ਮਾਰ ਦਿੱਤਾ ਜਾਂਦਾ ਸੀ, ਪਰ ਕੋਈ ਵੀ ਬੋਲਦਾ ਪੁਕਾਰਦਾ ਨਹੀਂ ਸੀ। ਤਾਂ ਉਹਨਾਂ ਨੂੰ ਪਰਮੇਸ਼ਰ ਯਾਦ ਕਰਾ ਰਿਹਾ, ਜਿਹੜੇ ਸਾਡੇ ਵਿੱਚੋਂ ਐਸੇ ਲੋਕ ਆ ਜਿਹੜੇ ਸੰਖਿਆ 'ਚ ਥੋੜ੍ਹੇ ਸੀ, ਕੋਈ ਬਹੁਤ ਅਮੀਰ ਨਹੀਂ ਸੀ, ਉਹਨਾਂ ਕੋਲੇ ਬਹੁਤਾ ਧਨ ਦੌਲਤ ਨਹੀਂ ਸੀ, ਉਹ ਕਿਸੇ ਜਗ੍ਹਾ ਦੇ ਰਾਜੇ ਨਹੀਂ ਸੀ, ਕੋਈ ਸ਼ਹਿਨਸ਼ਾਹ ਨਹੀਂ ਸੀ, ਕੋਈ ਉਹਨਾਂ ਦੇ ਕੋਲ ਸੈਨਾ ਨਹੀਂ ਸੀ ਜਾਂ ਫਿਰ ਕੋਈ ਬਹੁਤ ਹਾਈ ਫਾਈ ਬੰਦਾ ਨਹੀਂ ਸੀ ਜਿਹਦੇ ਚਾਰ ਚਾਰ ਬਾਡੀਗਾਰਡ ਹੋਣ। ਪਰ ਅਸੀਂ ਕਿਹੜੇ ਲੋਕ ਸੀ? ਗੁਲਾਮੀ ਵਿੱਚ, ਗਰੀਬੀ ਵਿੱਚ, ਬੰਧਨਾਂ ਵਿੱਚ ਜਕੜੇ ਹੋਏ ਅਤੇ ਮਜਬੂਰੀਆਂ ਦੇ ਫਸੇ ਹੋਏ ਸੀ। ਤਾਂ ਖੁਦਾ ਕਹਿੰਦਾ, ਤੁਸੀਂ ਇਹ ਨਾ ਸੋਚੋ ਵੀ ਮੈਂ ਤੁਹਾਨੂੰ ਚੁਣਿਆ ਕਿਉਂਕਿ ਮੈਨੂੰ ਤੁਹਾਡੇ ਤੱਕ ਮਤਲਬ ਸੀ, ਕਿਉਂਕਿ ਤੁਸੀਂ ਬਹੁਤੇ ਧਨਵਾਨ ਸੀ ਜਾਂ ਫਿਰ ਤੁਸੀਂ ਬੜੇ ਫੇਮ ਵਾਲੇ ਸੀ ਜਾਂ ਨੇਮ ਵਾਲੇ ਸੀਗੇ। ਪਰ ਕਹਿੰਦਾ, ਮੇਰੇ ਨਾਲੋਂ ਵੱਡੇ, ਮੇਰੇ ਨਾਲੋਂ ਅਮੀਰ, ਮੇਰੇ ਨਾਲੋਂ ਫੇਮ ਵਾਲੇ ਤਾਂ ਤੁਸੀਂ ਨਹੀਂ ਸੀ ਨਾ, ਪਰ ਤੁਸੀਂ ਕੀ ਸੀ? ਇੱਕ ਦੱਬੇ ਅਤੇ ਕੁਚਲੇ ਹੋਏ, ਗੁਲਾਮੀ ਦੇ ਵਿੱਚ ਫਸੇ ਹੋਏ, ਧਾਗਿਆਂ ਤਵੀਤਾਂ ਵਿੱਚ ਬੰਨੇ ਹੋਏ, ਗਰੀਬੀ ਦੇ ਨਾਲ ਲੜ ਰਹੇ, ਕਰਜ਼ਿਆਂ ਦੇ ਵਿੱਚ ਫਸੇ ਹੋਏ, ਇੱਧਰ ਉੱਧਰ ਭਟਕ ਰਹੇ ਉਹਨਾਂ ਭੇਡਾਂ ਦੀ ਤਰ੍ਹਾਂ ਜਿਨ੍ਹਾਂ ਦਾ ਕੋਈ ਅਯਾਲੀ ਨਹੀਂ ਹੁੰਦਾ। ਜਿੱਦਾਂ ਸੰਸਾਰ ਦੀ ਵੀ ਕਹਾਵਤ ਆ ਨਾ ਕਿ ਬਾਹਲੀਆਂ ਬੇੜੀਆਂ ਵਿੱਚ ਪੈਰ ਰੱਖਣ ਵਾਲਾ ਡੁੱਬਦਾ ਹੀ ਹੁੰਦਾ ਆ। ਹੁਣ ਸਾਡੇ ਪੈਰ ਤਾਂ ਬਾਹਲੀਆਂ ਬੇੜੀਆਂ ਵਿੱਚ ਸੀ, ਪਰ ਉਹਨਾਂ ਬੇੜੀਆਂ ਨੂੰ ਚਲਾਉਣ ਵਾਲਾ ਕੋਈ ਇੱਕ ਵੀ ਪ੍ਰੈਜ਼ੈਂਟ ਨਹੀਂ ਸੀ। ਅਸੀਂ ਉਹਨਾਂ ਦੇ ਨਾਮ ਦੀਆਂ ਬੇੜੀਆਂ ਜ਼ਰੂਰ ਬਣਾ ਲਈਆਂ ਸੀ ਕਿ ਆਹ ਇਹਦੀ ਆ, ਉਸ ਬਾਬੇ ਦੀ ਆ, ਉਸ ਬਾਬੇ ਦੀ ਆ, ਉਸ ਬਾਬੇ ਦੀ ਆ, ਸਾਰਿਆਂ ਦੇ ਵਿੱਚ ਇਕੱਠੇ ਹੀ ਵਿੱਚ ਰਲੇ ਫਿਰਦੇ ਸੀ। ਪਰ ਉਹਨਾਂ ਵਿੱਚੋਂ ਕੋਈ ਇੱਕ ਵੀ ਐਸਾ ਨਹੀਂ ਸੀ ਜਿਹੜਾ ਸਾਨੂੰ ਪਾਰ ਲਾਉਣ ਵਾਲਾ ਹੋਵੇ। ਉਹਨਾਂ ਵਿੱਚੋਂ ਕੋਈ ਇੱਕ ਵੀ ਐਸਾ ਨਹੀਂ ਸੀ ਜਿਹਦੇ ਵਚਨ ਸਾਨੂੰ ਤਸੱਲੀ ਦੇਣ ਵਾਲੇ ਹੋਣ। ਕੋਈ ਇੱਕ ਵੀ ਐਸਾ ਨਹੀਂ ਸੀ ਜੋ ਸਾਨੂੰ ਕਵੇ ਕਿ ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਪਰ ਉਹ ਸਾਨੂੰ ਸਾਰੇ ਕੀ ਕਹਿੰਦੇ ਸੀ? ਸਾਥੋਂ ਡਰੋ, ਸਾਥੋਂ ਕੰਬੋ, ਸਾਥੋਂ ਘਬਰਾਓ, ਕਿਉਂਕਿ ਜੇ ਤੁਸੀਂ ਸਾਨੂੰ ਖੁਸ਼ ਨਾ ਕੀਤਾ, ਅਸੀਂ ਤੁਹਾਡੀਆਂ ਆਸ਼ੀਸ਼ਾਂ ਖੋਹ ਲੈਣੀਆਂ ਆ, ਅਸੀਂ ਤੁਹਾਨੂੰ ਦਿੱਤੀ ਬਰਕਤ ਖੋਹ ਲੈਣੀ ਆ, ਅਸੀਂ ਤੁਹਾਨੂੰ ਦੁੱਖ ਦੇਵਾਂਗੇ, ਫਿਰ ਤੁਹਾਡੀਆਂ ਪੀੜ੍ਹੀਆਂ 'ਤੇ ਸ਼ਰਾਪ ਆਏਗਾ। ਪਤਾ ਨਹੀਂ ਕੀ ਕੁਛ ਸਾਨੂੰ ਕਿਹਾ ਜਾਂਦਾ ਸੀ। ਅਸੀਂ ਉਸ ਵੇਲੇ ਡੋਲ ਰਹੇ ਸੀ, ਭਟਕੇ ਹੋਏ ਸੀ, ਸਾਨੂੰ ਕੋਈ ਆਸਰਾ ਨਹੀਂ ਸੀ, ਸਾਨੂੰ ਕੋਈ ਰਾਹ ਨਹੀਂ ਸੀ ਲੱਭਦਾ। ਇੱਕ ਛੱਡਦੇ ਸੀ, ਦੂਜਾ ਫੜ ਲੈਂਦੇ, ਦੂਜਾ ਫੜਦੇ, ਤੀਜਾ ਛੱਡਦੇ। ਇਸ ਤਰ੍ਹਾਂ ਹੀ ਇੱਕ ਫੜ ਲਿਆ, ਇੱਕ ਛੱਡ ਲਿਆ ਕਰਦੇ ਰਹਿੰਦੇ ਸੀ। ਅਸੀਂ ਕਦੇ ਕਿਸੇ ਦੇਵੀ ਦੇਵਤੇ ਦੇ, ਕਦੇ ਕਿਸੇ ਮਾਤਾ ਦੇ, ਕਦੇ ਕਿਸੇ ਨਾ ਕਿਸੇ ਜਗ੍ਹਾ 'ਤੇ, ਕਿਸੇ ਪੱਥਰਾਂ 'ਤੇ, ਕਦੇ ਦਰਖਤਾਂ 'ਤੇ ਦੀਵੇ ਲਗਾਉਣੇ, ਧਾਗੇ ਲਗਾਉਣੇ, ਪਤਾ ਨਹੀਂ ਕੀ ਕੁਛ ਕਰਦੇ ਸੀ ਉਸ ਵੇਲੇ। ਤਾਂ ਕਹਿੰਦਾ, ਤੁਸੀਂ ਕੀ ਸੀ? ਇੱਕ ਦੱਬੇ ਅਤੇ ਕੁਚਲੇ ਹੋਏ, ਛੱਡੇ ਅਤੇ ਤਿਆਗੇ ਹੋਏ, ਇੱਕ ਗਰੀਬ ਕੌਮ ਸੀ।
ਇੱਕ ਉਹ ਗਰੀਬ ਪ੍ਰਜਾ ਜਿਹੜੇ ਧਨ ਦੌਲਤ ਵੱਲੋਂ ਵੀ ਸਭ ਤੋਂ ਪਿੱਛੇ ਸੀ, ਗਿਣਤੀ ਦੇ ਵਿੱਚ ਵੀ ਸਭ ਤੋਂ ਪਿੱਛੇ ਸੀ, ਗਿਆਨ ਬੁੱਧ ਵਿੱਚ ਵੀ ਸਭ ਤੋਂ ਪਿੱਛੇ ਸੀ ਔਰ ਤੁਹਾਡੇ ਨਾਲ ਖੜਨ ਵਾਲਾ ਕੋਈ ਵੀ ਨਹੀਂ ਸੀ। ਮੈਂ ਤੁਹਾਨੂੰ ਚੁਣ ਕੇ ਆਪਣੀ ਪ੍ਰਜਾ ਬਣਾ ਲਿਆ। ਹਾਲੇਲੂਇਆ। ਔਰ ਸਿਰਫ ਪ੍ਰਜਾ ਨਹੀਂ, ਪਰ ਆਪਣੀ ਨਿੱਜ ਪ੍ਰਜਾ। ਨਿੱਜ ਮਤਲਬ ਪਰਸਨਲ, ਪਰਸਨਲ ਮਤਲਬ ਸਪੈਸ਼ਲ, ਸਪੈਸ਼ਲ ਮਤਲਬ ਅਸੀਂ। ਔਰ ਅਸੀਂ ਕੀ ਕਹਿੰਦੇ? ਅਸੀਂ ਖਾਸ ਹੈ ਹੀ ਨਹੀਂ। ਖੁਦਾ ਕਹਿੰਦਾ, ਮੈਂ ਤੁਹਾਨੂੰ ਆਪਣੀ ਨਿੱਜ ਪ੍ਰਜਾ ਬਣਾਇਆ। ਨਿੱਜ ਮਤਲਬ ਤੁਹਾਨੂੰ ਆਪਣੀ ਪਰਸਨਲ, ਆਪਣੀ ਖਾਸ ਪ੍ਰਜਾ ਬਣਾਇਆ ਆ। ਮੈਂ ਤੁਹਾਨੂੰ ਚੁਣ ਕੇ, ਮੈਂ ਤੁਹਾਨੂੰ ਰਚਿਆ, ਮੈਂ ਤੁਹਾਨੂੰ ਘੜਿਆ, ਮੈਂ ਤੁਹਾਨੂੰ ਬਣਾਇਆ, ਮੈਂ ਤੁਹਾਨੂੰ ਸਿਰਜਿਆ, ਮੈਂ ਤੁਹਾਡੀਆਂ ਜ਼ਿੰਦਗੀਆਂ ਦਾ ਬਦਲਾਅ ਕੀਤਾ, ਮੈਂ ਤੁਹਾਡੇ ਲਈ ਵੱਡੇ ਅਨੋਖੇ ਅਚਰਜ ਕੰਮ ਕੀਤੇ। ਤੁਸੀਂ ਮੇਰੇ ਲਈ ਕੀ ਕੀਤਾ ਆ? ਯਹੋਵਾ ਪਰਮੇਸ਼ਰ ਸਾਨੂੰ ਸਵਾਲ ਕਰਦੇ, ਅੱਛਾ, ਮੈਂ ਤੁਹਾਡੇ ਲਈ ਇੰਨਾ ਕੁਝ ਕੀਤਾ, ਹੁਣ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਮੇਰੇ ਲਈ ਕੀ ਕੀਤਾ? ਅਸੀਂ ਕੀ ਕੀਤਾ ਉਸ ਪਰਮੇਸ਼ਰ ਲਈ ਕਿ ਅਸੀਂ ਕਿਹਾ ਪਰਮੇਸ਼ਰ ਨੇ ਸਾਨੂੰ ਕੱਢ ਤਾਂ ਲਿਆ, ਸਾਡਾ ਹਜੇ ਬਦਲਾਅ ਕਿਉਂ ਨਹੀਂ ਹੋਇਆ, ਹਜੇ ਸੁਧਾਰ ਕਿਉਂ ਨਹੀਂ ਹੋਇਆ, ਹਜੇ ਸਾਡੇ ਕਰਜ਼ੇ ਕਿਉਂ ਨਹੀਂ ਲੱਥੇ, ਹਜੇ ਸਾਡੇ ਤੇ ਆਹ ਬੰਧਨ ਬਿਪਤਾਵਾਂ ਕਿਉਂ ਆ? ਕਿਉਂਕਿ ਅਸੀਂ ਹਜੇ ਵੀ, ਸਾਡੇ ਵਿੱਚੋਂ ਬਹੁਤ ਸਾਰੇ ਐਸੇ ਭੈਣ ਭਾਈ ਆ ਜਿਨ੍ਹਾਂ ਨੇ ਹਜੇ ਵੀ ਮਸੀਹ ਯਿਸੂ ਦੇ ਨਾਲ ਨਾਲ ਬਹੁਤ ਸਾਰਿਆਂ ਨੂੰ ਲਾਈਨ 'ਚ ਲਾਇਆ ਹੋਇਆ ਕਿ ਚਲੋ ਕਿਤੇ ਭੰਡਾਰਾ ਹੋਇਆ ਉੱਥੇ ਵੀ ਚੱਲ ਗਏ, ਕਿਤੇ ਮੇਲਾ ਲੱਗਾ ਉੱਥੇ ਵੀ ਚੱਲ ਗਏ, ਕਿੱਥੇ ਵੀ ਅਸੀਂ ਚੱਲ ਜਾਂਦੇ ਹਾਂ, ਕਿਤੇ ਵੀ ਜਗਰਾਤਾ ਹੁੰਦਾ ਅਸੀਂ ਚੱਲ ਜਾਂਦੇ, ਕਿਤੇ ਦਾ ਵੀ ਲੰਗਰ ਲੱਗਾ ਅਸੀਂ ਚੱਕ ਕੇ ਖਾ ਲੈਂਦੇ। ਚਲੋ ਲੰਗਰ ਇੱਕ ਅਲੱਗ ਗੱਲ ਆ, ਪਰ ਅਸੀਂ ਦੇਵੀ ਦੇਵਤਿਆਂ ਦੇ ਵਿੱਚ ਫੇਥ ਰੱਖਦੇ ਹਾਂ। ਅਸੀਂ ਕਿਸੇ ਨੂੰ ਇਹ ਕਹਿ ਦਿੰਦੇ ਨਹੀਂ ਇਹ ਵੀ ਪਰਮੇਸ਼ਰ ਹੀ ਆ, ਕੋਈ ਗੱਲ ਨਹੀਂ ਇਹ ਵੀ ਪਰਮੇਸ਼ਰ ਹੀ ਆ। ਉੱਥੇ ਅਸੀਂ ਆਪਣੇ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਨਹੀਂ ਚੱਲਦੇ। ਤਾਂ ਖੁਦਾ ਨੇ ਸਾਨੂੰ ਕੀ ਕੀਤਾ? ਚੁਣ ਲਿਆ। ਉਹਨੇ ਆਪਣੀ ਪਵਿੱਤਰ ਪ੍ਰਜਾ ਸਾਨੂੰ ਬਣਾਇਆ, ਉਹਨੇ ਸਾਨੂੰ ਆਪਣੀ ਪਰਸਨਲ ਪ੍ਰਜਾ ਬਣਾਇਆ, ਨਿੱਜ ਪ੍ਰਜਾ ਬਣਾਇਆ। ਕਹਿੰਦਾ ਪਰ ਤੁਸੀਂ ਕੀ ਕੀਤਾ? ਤੁਸੀਂ ਹੰਕਾਰ ਕੀਤਾ, ਤੁਸੀਂ ਮੇਰੇ ਨਾਲ ਵਫਾਦਾਰੀ ਨਹੀਂ ਕੀਤੀ। ਤੁਸੀਂ ਇਹ ਸੋਚਿਆ ਕਿ ਅਸੀਂ ਗਿਣਤੀ ਵਿੱਚ ਬਾਹਲੇ ਸੀ, ਸਾਨੂੰ ਖੁਦਾ ਨੇ ਤਾਂ ਚੁਣਿਆ। ਸਾਡੀ ਗਿਣਤੀ ਬਹੁਤ ਥੋੜ੍ਹੀ ਜਿਹੀ ਸੀ, ਬੜੇ ਤੁੱਛ ਜਿਹੇ ਲੋਕ ਸੀ ਅਸੀਂ। ਸਾਨੂੰ ਕੋਈ ਆਪਣਾ ਵੀ ਛੱਡ ਜਾਂਦਾ ਸੀ, ਸਾਡੇ ਆਪਣੇ ਰਿਸ਼ਤੇਦਾਰ ਤੱਕ ਛੱਡ ਜਾਂਦੇ ਸੀ, ਸਾਡੇ ਆਂਢੀ ਗੁਆਂਢੀ ਛੱਡ ਜਾਂਦੇ ਸੀ, ਸਾਡੀ ਲੋੜ ਕਿਸੇ ਨੂੰ ਵੀ ਨਹੀਂ ਸੀ। ਪਰ ਉਸ ਵੇਲੇ ਖੁਦਾ ਆਇਆ, ਉਹਨੇ ਸਾਨੂੰ ਚੁਣਿਆ, ਸਾਡੇ ਤੱਕ ਆਪਣਾ ਪ੍ਰੇਮ ਪਹੁੰਚਾਇਆ, ਆਪਣੀ ਦਇਆ ਭੇਜੀ। ਅਸੀਂ ਬਹੁਤ ਸਾਰੇ ਬੰਧਨਾਂ ਤੋਂ ਛੁੱਟ ਚੁੱਕੇ ਹਾਂ। ਜਦੋਂ ਅਸੀਂ ਉਹਨਾਂ ਬੰਧਨਾਂ ਵਿੱਚ ਸੀ, ਸਾਨੂੰ ਉਹ ਬੰਧਨ ਪਹਾੜ ਦੀ ਤਰ੍ਹਾਂ ਲੱਗਦੇ ਸੀ। ਹੁਣ ਜਦ ਅਸੀਂ ਉਹਨਾਂ ਬੰਧਨਾਂ ਤੋਂ ਅਸੀਂ ਛੁੱਟ ਚੁੱਕੇ ਹਾਂ, ਸਾਨੂੰ ਇਹ ਲੱਗਦਾ ਵੀ ਉਹ ਕਿੱਡੀ ਕੁ ਗੱਲ ਸੀ। ਪਤਾ ਤਾਂ ਫੇਰ ਲੱਗੇ ਜੇ ਸਾਨੂੰ ਵੀ ਕੈਨੇਡਾ ਪਹੁੰਚਾਵੇ, ਪਤਾ ਤਾਂ ਫੇਰ ਲੱਗੇ ਜੇ ਸਾਨੂੰ ਵੀ ਉਹਦੇ ਜਿੰਨਾ ਅਮੀਰ ਬਣਾਵੇ। ਤਾਂ ਖੁਦਾ ਨੇ ਸਾਡੇ ਲਈ ਜੋ ਕੀਤਾ ਨਾ, ਉਹ ਥੋੜ੍ਹਾ ਨਹੀਂ ਆ, ਜੋ ਉਹਨੇ ਕੀਤਾ ਉਹ ਛੋਟਾ ਨਹੀਂ ਆ। ਇਸ ਲਈ ਉਸ ਯਹੋਵਾ ਆਪਣੇ ਪਰਮੇਸ਼ਰ ਦੀ ਨਿੱਜ ਪ੍ਰਜਾ ਹੋਣ ਦੇ ਲਈ ਸਾਨੂੰ ਵੀ ਚਾਹੀਦਾ ਕਿ ਅਸੀਂ ਪਵਿੱਤਰਤਾ ਦੀ ਚਾਲ ਚੱਲੀਏ। ਅਗਰ ਅਸੀਂ ਖੁਦਾਵੰਦ ਦੇ ਵਿੱਚ ਰਵਾਂਗੇ, ਉਹਦੀ ਸ਼ਾਂਤੀ ਸਾਡੇ ਵਿੱਚ ਰਹੇਗੀ, ਉਹਦਾ ਪ੍ਰੇਮ ਸਾਡੇ ਵਿੱਚ ਰਹੇਗਾ, ਤਾਂ ਅਸੀਂ ਕਦੇ ਵੀ ਦੁੱਖ ਨਾ ਪਾਵਾਂਗੇ, ਕਦੇ ਵੀ ਨਾ ਡਰਾਂਗੇ, ਨਾ ਘਬਰਾਵਾਂਗੇ। ਕਿਉਂ ਜਦ ਯਹੋਵਾ ਸਾਡੇ ਵੱਲ ਆ, ਫਿਰ ਕੌਣ ਸਾਡਾ ਵਿਰੋਧੀ ਹੋ ਸਕਦਾ ਹੈ? ਜਦ ਯਹੋਵਾ ਸਾਡੇ ਵੱਲ ਆ, ਫਿਰ ਕੌਣ ਹੀ ਸਾਨੂੰ ਛੱਡੇਗਾ, ਤਿਆਗੇਗਾ, ਕੌਣ ਸਾਡੇ ਵਿਰੁੱਧ ਖੜ੍ਹਾ ਹੋਏਗਾ?
ਹੁਣ ਯਹੋਵਾ ਸਾਡੇ ਵੱਲ ਆ, ਤਾਂ ਇਹ ਨਾ ਸੋਚੋ ਕਿ ਅਸੀਂ ਤਾਂ ਯਹੋਵਾ ਨੇ ਸਾਨੂੰ ਚੁਣਿਆ ਕਿ ਅਸੀਂ ਬੜੇ ਤਾਕਤਵਰ ਸੀ। ਸਾਥੋਂ ਸਾਡੀ ਆਪਣੀ ਜ਼ਿੰਦਗੀ ਦੇ ਮਸਲੇ ਸੋਲਵ ਨਹੀਂ ਸੀ ਹੋ ਰਹੇ, ਅਸੀਂ ਹੋਰ ਕਿਸੇ ਦੀ ਜ਼ਿੰਦਗੀ ਦਾ ਮਸਲਾ ਕੀ ਹੀ ਸੁਲਝਾਵਾਂਗੇ। ਇਸ ਲਈ ਸਾਨੂੰ ਚਾਹੀਦਾ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਵਿੱਚ ਸਦਾ ਹੀ ਮਗਨ ਰਹੀਏ, ਸਦਾ ਹੀ ਆਨੰਦਿਤ ਰਹੀਏ, ਤਾਂ ਜੋ ਅਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਨਿੱਜ ਪ੍ਰਜਾ ਹੋਣ ਦਾ ਮਾਣ ਯਹੋਵਾ ਪਰਮੇਸ਼ਰ ਨੂੰ ਵੀ ਦਿਲਾ ਸਕੀਏ। ਸਾਨੂੰ ਤਾਂ ਮਾਣ ਹੈ ਕਿ ਯਹੋਵਾ ਸਾਡਾ ਪਰਮੇਸ਼ਰ ਹੈ, ਪਰ ਕੀ ਪਰਮੇਸ਼ਰ ਨੂੰ ਮਾਣ ਹੈ ਕਿ ਤੁਸੀਂ ਸਾਡੀ ਪ੍ਰਜਾ ਹੋ? ਕੀ ਅਸੀਂ ਆਪਣੇ ਪਰਮੇਸ਼ਰ ਨੂੰ ਖੁਸ਼ ਕਰ ਪਾਏ ਹਾਂ ਕਿ ਉਹਨੇ ਸਾਨੂੰ ਚੁਣਿਆ ਹੈ? ਖੁਦਾ ਨੇ ਸਾਨੂੰ ਚੁਣ ਲਿਆ, ਅਸੀਂ ਆਨੰਦਿਤ ਹਾਂ, ਪਰ ਕੀ ਖੁਦਾ ਆਨੰਦਿਤ ਹੈ ਕਿ ਉਹਨੇ ਸਾਨੂੰ ਚੁਣਿਆ ਹੈ? ਤਾਂ ਕੀ ਅਸੀਂ ਪਰਮੇਸ਼ਰ ਨੂੰ ਆਨੰਦਿਤ ਕਰਨਾ ਕਿ ਨਹੀਂ ਕਰਨਾ, ਇਹ ਅਸੀਂ ਸੋਚਣਾ ਹੈ। ਅਗਰ ਅਸੀਂ ਆਪਣੇ ਪਰਮੇਸ਼ਰ ਨੂੰ ਪ੍ਰਸੰਨ ਕਰਾਂਗੇ ਤਾਂ ਸਾਡੇ ਨੂੰ ਕੀ ਮਿਲੇਗਾ, ਅਗਰ ਨਾ ਕਰਾਂਗੇ ਤਾਂ ਕੀ ਹੋਏਗਾ? ਨੈਕਸਟ ਵਚਨ ਜੋ ਅਸੀਂ ਪੜ੍ਹਦੇ ਹਾਂ, ਵਿਵਸਥਾ ਸਾਰ 6, ਉਹਦੀ 9 ਔਰ 10 ਨੰਬਰ ਆਇਤ ਨੂੰ। ਜਾਣ ਲਓ ਕਿ ਯਹੋਵਾ ਤੁਹਾਡਾ ਪਰਮੇਸ਼ਰ ਹੀ ਪਰਮੇਸ਼ਰ ਹੈ। ਉਹ ਆਪਣੇ ਵਚਨ ਦਾ ਪੱਕਾ ਪਰਮੇਸ਼ਰ ਹੈ ਅਤੇ ਨੇਮ ਦੀ ਪਾਲਣਾ ਕਰਨ ਵਾਲਾ ਹੈ ਅਤੇ ਹਜ਼ਾਰਾਂ ਪੀੜ੍ਹੀਆਂ ਤੱਕ ਉਹਨਾਂ ਉੱਤੇ ਦਇਆ ਕਰਦਾ ਹੈ ਜਿਹੜੇ ਉਸ ਦੇ ਨਾਲ ਪ੍ਰੇਮ ਰੱਖਦੇ ਅਤੇ ਉਸ ਦੇ ਹੁਕਮਾਂ ਨੂੰ ਮੰਨਦੇ ਹਨ। ਉਹ ਆਪਣੇ ਵੈਰੀਆਂ ਦੇ ਵੇਖਦਿਆਂ ਹੀ ਉਹਨਾਂ ਦਾ ਨਾਸ਼ ਕਰਕੇ ਬਦਲਾ ਦਿੰਦਾ ਹੈ ਅਤੇ ਉਹ ਆਪਣੇ ਵੈਰੀਆਂ ਵਿਖੇ ਢਿੱਲ ਨਾ ਲਾਵੇਗਾ, ਪਰ ਉਹਨਾਂ ਦੇ ਵੇਖਦਿਆਂ ਵੇਖਦਿਆਂ ਹੀ ਉਹਨਾਂ ਨੂੰ ਬਦਲਾ ਦੇਵੇਗਾ। ਹਾਲੇਲੂਇਆ। ਖੁਦਾ ਦਾ ਵਚਨ ਸਾਨੂੰ ਕੀ ਦੱਸਦਾ? ਅਗਰ ਤਾਂ ਅਸੀਂ ਆਪਣੇ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮ ਅਤੇ ਉਹਦੇ ਵਿਧੀਆਂ ਦੀ ਪਾਲਣਾ ਕਰਾਂਗੇ, ਉਹਦੇ ਨਾਮ ਦੇ ਵਿੱਚ ਖਰੀ ਅਤੇ ਸੱਚੀ ਚਾਲ ਚੱਲਾਂਗੇ, ਸਾਡਾ ਪੁਕਾਰਨਾ ਪਰਮੇਸ਼ਰ ਦੇ ਲਈ ਵਫਾਦਾਰੀ ਵਾਲਾ ਹੋਏਗਾ। ਅਗਰ ਅਸੀਂ ਖੁਦਾ ਦੇ ਰਾਜ ਦੇ ਵਿੱਚ ਵੱਡੇ, ਅਨੋਖੇ ਅਤੇ ਅਚਰਜ ਕੰਮ ਕਰਾਂਗੇ, ਤਾਂ ਵਚਨ 'ਚ ਲਿਖਿਆ, ਜਾਣ ਲਓ ਕਿ ਯਹੋਵਾ ਤੁਹਾਡਾ ਪਰਮੇਸ਼ਰ ਆਪਣੇ ਵਚਨ ਦਾ ਪੱਕਾ ਆ। ਹੁਣ ਉਹਦਾ ਵਚਨ ਕੀ ਹੈ ਕਿ ਤੂੰ ਮੇਰੇ ਹੁਕਮਾਂ ਤੇ ਮੇਰੇ ਵਿਧੀਆਂ ਦੀ ਪਾਲਣਾ ਕਰ, ਧਰਤੀ ਦੀਆਂ ਸਾਰੀਆਂ ਆਸ਼ੀਸ਼ਾਂ ਤੇਰੇ ਪਿੱਛੇ ਪੈ ਕੇ ਤੈਨੂੰ ਮਿਲਣਗੀਆਂ। ਤੈਨੂੰ ਕਿਸੇ ਭਲੀ ਵਸਤੂ ਦੀ ਕਮੀ ਘਟੀ ਨਾ ਹੋਵੇਗੀ। ਸਾਰੀਆਂ ਦੀਆਂ ਸਾਰੀਆਂ ਆਸ਼ੀਸ਼ਾਂ ਤੈਨੂੰ ਮਿਲਣਗੀਆਂ, ਤੇਰੇ ਪਿੱਛੇ ਪੈ ਕੇ ਤੈਨੂੰ ਬਹੁਤਾਈ ਦੇ ਨਾਲ ਮਿਲਣਗੀਆਂ। ਕਹਿੰਦਾ, ਉਹ ਨੇਮ ਜਿਹੜਾ ਮੈਂ ਤੇਰੇ ਪੁਰਖਿਆਂ ਨਾਲ ਬੰਨ੍ਹਿਆ ਆ, ਉਹ ਮੈਂ ਹਜ਼ਾਰਾਂ ਪੀੜ੍ਹੀਆਂ ਤੱਕ ਲੈ ਕੇ ਆਵਾਂਗਾ। ਮੈਂ ਆਪਣੀ ਦਇਆ ਤੁਹਾਡੇ ਹਜ਼ਾਰਾਂ ਪੀੜ੍ਹੀਆਂ ਤੱਕ ਵਿਖਾਵਾਂਗਾ, ਜਿਹੜੇ ਉਹਦੇ ਨਾਲ ਪ੍ਰੇਮ ਰੱਖਦੇ ਆ, ਉਸ ਦੇ ਹੁਕਮਾਂ ਨੂੰ ਮੰਨਦੇ ਆ। ਖੁਦਾ ਉਹਨਾਂ ਤੇ ਬਹੁਤ ਵੱਡੀ ਦਇਆ ਕਰੇਗਾ। ਅੱਜ ਸਾਡੇ ਵਿੱਚੋਂ ਜਿੰਨੇ ਵੀ ਘਰ ਪਰਿਵਾਰ ਖੁਦਾਵੰਦ ਦੀ ਹਜ਼ੂਰੀ 'ਚ ਬੈਠੇ ਆ, ਇਹਨਾਂ ਤੇ ਅੱਜ ਤੋਂ ਕਰਜ਼ੇ ਨਹੀਂ ਰਹਿਣਗੇ, ਅੱਜ ਤੋਂ ਕੋਈ ਬਿਮਾਰ ਨਹੀਂ ਰਹੇਗਾ, ਅੱਜ ਤੋਂ ਸਾਰੇ ਆਪਰੇਸ਼ਨ ਕੈਂਸਲ ਹੋ ਜਾਣਗੇ। ਅੱਜ ਤੋਂ ਖੁਦਾ ਸਾਡੇ ਲਈ ਭਰਪੂਰੀ ਦਾ ਆਤਮਾ ਭੇਜੇਗਾ, ਉਹ ਆਪਣੇ ਦੂਤ ਨੂੰ ਸਾਡੇ ਰਾਹਾਂ 'ਚ ਭੇਜੇਗਾ, ਸਾਰੇ ਰੋਗ ਬਿਮਾਰੀਆਂ ਤੋਂ ਆਜ਼ਾਦ ਕਰੇਗਾ, ਵੱਡੀ ਮਹਿਮਾ ਤੇ ਦਲਾਈ ਦੇ ਨਾਲ ਸਾਨੂੰ ਬਲੈਸ ਕਰੇਗਾ। ਤੁਹਾਡੀ ਦਇਆ ਕਿਰਪਾ ਦੇ ਵਿੱਚ ਅਸੀਂ ਵਧਦੇ ਚਲੇ ਜਾਵਾਂਗੇ। ਔਰ ਜੇ ਅਸੀਂ ਉਹਦੇ ਹੁਕਮਾਂ ਤੇ ਉਹਦੇ ਵਿਧੀਆਂ ਦੀ ਪਾਲਣਾ ਨਾ ਕਰਾਂਗੇ, ਤਾਂ ਕਹਿੰਦਾ ਜੇ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਮਤਲਬ ਅਸੀਂ ਉਹਦੇ ਵੈਰੀ ਹਾਂ।
ਕਹਿੰਦਾ ਜਿਹੜਾ ਤੁਹਾਡੇ ਵੱਲ ਨਹੀਂ, ਉਹ ਤੁਹਾਡੇ ਵਿਰੁੱਧ ਆ, ਔਰ ਜਿਹੜਾ ਤੁਹਾਡੇ ਵਿਰੁੱਧ ਆ, ਮਤਲਬ ਉਹ ਤੁਹਾਡਾ ਵੈਰੀ ਆ, ਔਰ ਜਿਹੜਾ ਖੁਦਾ ਦਾ ਵਚਨ ਦੇ ਵਿਰੁੱਧ ਆ, ਮਤਲਬ ਉਹ ਪਰਮੇਸ਼ਰ ਦਾ ਵੈਰੀ ਆ। ਔਰ ਪਰਮੇਸ਼ਰ ਆਪਣੇ ਵੈਰੀਆਂ ਨੂੰ ਨਾਸ਼ ਕਰੇਗਾ। ਕਹਿੰਦਾ ਮੈਂ ਉਹਨਾਂ ਦਾ ਬਦਲਾ ਲਵਾਂਗਾ, ਮੈਂ ਆਪਣੇ ਵੈਰੀਆਂ ਲਈ ਢਿੱਲ ਨਾ ਲਾਵਾਂਗਾ, ਮੈਂ ਉਹਨਾਂ ਦਾ ਨਾਸ਼ ਜ਼ਰੂਰ ਕਰਾਂਗਾ। ਕਹਿੰਦਾ ਉਹ ਵੇਖਦਿਆਂ ਵੇਖਦਿਆਂ ਹੀ ਮੈਂ ਉਹਨਾਂ ਨੂੰ ਬਦਲ ਕੇ ਰੱਖ ਦੇਵਾਂਗਾ, ਮੈਂ ਉਹਨਾਂ ਤੋਂ ਬਦਲਾ ਲੈ ਲਾਂਗਾ। ਉਹ ਸੋਚਦੇ ਰਹਿ ਜਾਣਗੇ, ਮੈਂ ਆਪਣਾ ਬਦਲਾ ਲੈ ਲਾਂਗਾ। ਇਸ ਲਈ ਅਗਰ ਅਸੀਂ ਖੁਦਾ ਦੇ ਵਚਨ 'ਚ ਪੂਰੇ ਹਾਂ, ਖਰੇ ਹਾਂ, ਤਾਂ ਸਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਖੁਦਾ ਆਪਣੇ ਹੁਕਮ ਨੂੰ ਸਾਡੇ 'ਤੇ ਪੂਰਾ ਕਰੇਗਾ, ਉਹ ਸਾਡੇ ਘਰਾਣਿਆਂ ਨੂੰ ਬਲੈਸ ਕਰੇਗਾ। ਪਰ ਅਗਰ ਅਸੀਂ ਕਹੀਏ ਕਿ ਯਹੋਵਾ ਸਾਡਾ ਪਰਮੇਸ਼ਰ ਸਾਨੂੰ ਸੰਭਾਲੇ ਨਹੀਂ ਅਤੇ ਨਾ ਹੀ ਅਸੀਂ ਉਹਦੇ ਵਿੱਚ ਚੱਲਣਾ ਆ, ਕਿਉਂਕਿ ਸਾਨੂੰ ਭਰੋਸਾ ਨਹੀਂ ਕਿ ਉਹ ਸਾਡੇ ਲਈ ਕੁਛ ਕਰੇਗਾ, ਤਾਂ ਜਦੋਂ ਅਸੀਂ ਉਹਦੇ ਨਾਮ ਤੋਂ ਬੇਮੁਖ ਹੋ ਜਾਵਾਂਗੇ, ਫਿਰ ਉਹਦਾ ਕ੍ਰੋਧ, ਉਹਦੇ ਸ਼ਰਾਪ ਸਾਡੇ 'ਤੇ ਆਉਣਗੇ। ਅਸੀਂ ਜਿੱਥੇ ਵੀ ਜਾਵਾਂਗੇ, ਸਾਡੇ ਘਰ ਦੇ ਕੰਮ ਸਫਲ ਨਹੀਂ ਹੋਣਗੇ। ਅਸੀਂ ਰੋਗਾਂ ਬਿਮਾਰੀਆਂ 'ਚ ਫਸੇ ਰਵਾਂਗੇ। ਸਾਡੇ ਬੰਧਨ ਇਸ ਕਦਰ ਵਿੱਚ ਬਣ ਜਾਣਗੇ ਕਿ ਅਸੀਂ ਉਹਨਾਂ ਬੰਧਨਾਂ 'ਚੋਂ ਨਿਕਲਣ ਦੀ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਅਸੀਂ ਨਹੀਂ ਨਿਕਲ ਪਾਵਾਂਗੇ। ਤਾਂ ਇਸ ਲਈ ਵਫਾਦਾਰੀ ਵਿੱਚ ਬਣੇ ਰਹੋ, ਕਿਉਂਕਿ ਵਫਾਦਾਰੀ ਦਾ ਫਲ 1000 ਗੁਣਾ ਆ। ਔਰ ਵਫਾਦਾਰੀ ਕਰਨ ਦੇ ਬਾਅਦ ਸਾਨੂੰ ਆਪਣਾ ਇੱਕ ਅਲੱਗ ਸਕੂਨ ਅਤੇ ਸ਼ਾਂਤੀ ਵੀ ਮਿਲਦੀ ਆ। ਔਰ ਅਗਰ ਅਸੀਂ ਖੁਦਾ ਦੀ ਵਫਾਦਾਰੀ ਤੋਂ ਬਾਅਦ ਆ, ਇੱਕ ਤਾਂ ਅਸੀਂ ਪਾਪ ਕਰ ਰਹੇ ਹਾਂ ਔਰ ਦੂਜਾ ਅਸੀਂ ਆਪਣੇ ਲਈ 1000 ਗੁਣਾ ਸਜ਼ਾ ਨੂੰ ਇਕੱਠਿਆਂ ਕਰ ਰਹੇ ਹਾਂ। ਅਗਰ ਅਸੀਂ ਨਹੀਂ ਸਹਿ ਸਕਦੇ ਤਾਂ ਬਦਲਾਵ ਕਰੋ, ਕਿਉਂਕਿ ਬਦਲਾਵ ਜ਼ਰੂਰੀ ਆ। ਜੇ ਅਸੀਂ ਵਫਾਦਾਰ ਚੱਲਾਂਗੇ ਤਾਂ ਸਾਨੂੰ ਉੱਤਮ ਫਲ ਮਿਲੇਗਾ। ਜੇ ਅਸੀਂ ਪਰਮੇਸ਼ਰ ਦੇ ਨਾਮ ਦੇ ਖਿਲਾਫ ਚੱਲਾਂਗੇ ਤਾਂ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੀ ਵਫਾਦਾਰੀ ਨੂੰ ਖੁਦਾਵੰਦ ਦੇ ਹੱਥਾਂ ਵਿੱਚ ਪ੍ਰੈਜ਼ੈਂਟ ਕਰਾਂਗੇ ਔਰ ਸਭ ਮਿਲ ਕੇ ਅੱਜ ਦੀ ਸ਼ਾਮ ਦੀ ਹਜ਼ੂਰੀ ਦੇ ਲਈ ਸਭ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੀ ਸ਼ਾਮ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ ਕਿ ਅੱਜ ਦੀ ਸ਼ਾਮ, ਅੱਜ ਦੇ ਸੁੰਦਰ ਸਮਾਂ ਸਾਨੂੰ ਦਿੱਤਾ ਖੁਦਾਵੰਦ। ਇਸ ਮਹਾਨ ਅਤੇ ਸੁੰਦਰ ਸਮੇਂ ਲਈ ਤੁਹਾਡਾ ਦਿਲ ਤੋਂ ਧੰਨਵਾਦ ਖੁਦਾਵੰਦ। ਤੁਹਾਡਾ ਰੂਹ ਪਾਕ ਸਾਨੂੰ ਬਲੈਸ ਕਰੇ ਔਰ ਆਸ਼ੀਸ਼ਿਤ ਕਰੇ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਬਣੀ ਰਵੇ ਖੁਦਾਵੰਦ। ਤੁਸੀਂ ਆਪਣੇ ਨੇਮ ਦੇ ਨਿਮਿਤ ਸਾਡੀ ਅਗਵਾਈ ਕਰਨਾ ਖੁਦਾਵੰਦ, ਤੁਸੀਂ ਸਾਡੀ ਮਦਦ ਸਹਾਇਤਾ ਕਰਨਾ ਪਿਤਾ ਪਰਮੇਸ਼ਰ, ਤਾਂ ਜੋ ਅਸੀਂ ਪਰਮੇਸ਼ਰ ਦੇ ਪ੍ਰੇਮ ਅਤੇ ਉਹਦੀ ਦਇਆ ਦੇ ਵਿੱਚ ਬਣੇ ਰਹੀਏ ਅਤੇ ਹਰ ਵੇਲੇ ਖੁਦਾ ਦੇ ਰਾਜ ਵਿੱਚ ਆਨੰਦਿਤ ਹੋਈਏ। ਸੱਚਮੁੱਚ ਖੁਦਾਵੰਦ ਸਾਨੂੰ ਸਭ ਨੂੰ ਆਗਿਆਕਾਰੀ ਅਤੇ ਵਫਾਦਾਰੀ ਦਾ ਆਤਮਾ ਦੇਣਾ ਖੁਦਾ, ਤਾਂ ਜੋ ਅਸੀਂ ਆਪਣੇ ਆਖਰੀ ਸਾਹ ਤੱਕ ਵਫਾਦਾਰੀ ਦੇ ਨਾਲ ਪਰਮੇਸ਼ਰ ਦੇ ਸਾਰੇ ਹੁਕਮਾਂ ਤੇ ਉਹਦੀਆਂ ਵਿਧੀਆਂ ਦੀ ਪਾਲਣਾ ਕਰੀਏ। ਸਾਰੇ ਹੀ ਬਦੀ, ਪਾਪ, ਗਲਤੀਆਂ, ਗੁਨਾਹਾਂ ਤੋਂ ਬਚੇ ਰਹੀਏ ਖੁਦਾਵੰਦ। ਸਾਡੀ ਜ਼ਿੰਦਗੀ ਵਿੱਚੋਂ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ। ਸਾਰੇ ਹੀ ਗੁਨਾਹ, ਗਲਤੀਆਂ ਰੱਦ ਹੋ ਜਾਣ, ਕੈਂਸਲ ਹੋ ਜਾਣ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਹੋਵੇ ਪਿਤਾ ਪਰਮੇਸ਼ਰ।
ਜਦ ਅਸੀਂ ਵਫਾਦਾਰੀ ਦੀ ਚਾਲ ਚੱਲੀਏ ਖੁਦਾਵੰਦ, ਤਾਂ ਅਸੀਂ ਵਿਸ਼ਵਾਸ ਕਰਦੇ ਕਿ ਤੁਹਾਡਾ ਵਚਨ, ਤੁਹਾਡਾ ਨੇਮ ਪੱਕਾ, ਸੱਚਾ ਤੇ ਖਰਾ ਹੈ ਖੁਦਾ। ਔਰ ਜਿਹੜੇ ਤੁਹਾਡੇ ਹੁਕਮਾਂ ਦੀ ਪਾਲਣਾ ਕਰਦੇ ਆ ਖੁਦਾਵੰਦ, ਉਹਨਾਂ ਸਾਰਿਆਂ ਨੂੰ ਤੁਸੀਂ ਬਲੈਸ ਕਰਦੇ ਹੋ, ਆਸ਼ੀਸ਼ਿਤ ਕਰਦੇ ਹੋ, ਬਰਕਤ ਦਿੰਦੇ ਹੋ ਖੁਦਾਵੰਦ। ਤੁਸੀਂ ਸਾਡੇ ਵੈਰੀਆਂ ਦਾ ਸਾਥੋਂ ਬਦਲਾ ਲਓਗੇ ਪਿਤਾ। ਜਿੰਨੇ ਵੀ ਵਿਰੋਧੀ ਨੇ ਪਿਤਾ ਪਰਮੇਸ਼ਰ, ਉਹ ਸਭ ਸਾਡੇ ਵੱਲ ਹੋ ਜਾਣ ਖੁਦਾਵੰਦ, ਨਹੀਂ ਤਾਂ ਸੱਚਮੁੱਚ ਅਸੀਂ ਪਰਮੇਸ਼ਰ ਪਿਤਾ ਦੇ ਨਾਮ ਦੇ ਵਿੱਚ ਖੁਦਾਵੰਦ ਉਹਨਾਂ ਸਭ ਲਈ ਦੁਆ ਕਰਦੇ ਹਾਂ ਕਿ ਜੋ ਵੀ ਭੈਣ ਭਾਈ ਸਾਡੇ ਵਿਰੁੱਧ ਨੇ, ਉਹ ਸਭ ਦੇ ਸਭ ਪਾਪ ਤੋਂ ਤੌਬਾ ਕਰਨ, ਬਖਸ਼ ਲਏ ਜਾਣ। ਮਦਦ ਕਰੋ ਪਿਤਾ ਪਰਮੇਸ਼ਰ, ਸਹਾਇਤਾ ਕਰੋ, ਰਹਿਮ ਕਰੋ ਪ੍ਰਭੂ ਜੀ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਮੌਜੂਦ ਹਰ ਇੱਕ ਜਨ ਦੇ ਨਾਲ ਹੋਵੇ ਖੁਦਾਵੰਦ। ਤੁਹਾਡਾ ਰੂਹ ਪਾਕ ਹਰ ਇੱਕ ਜਾਨ ਨੂੰ ਬਲੈਸ ਕਰੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਦੇ ਵਸੀਲੇ ਅਸੀਂ ਸਭ ਦੇ ਸਭ ਆਜ਼ਾਦ ਔਰ ਪਵਿੱਤਰ ਕੀਤੇ ਜਾਈਏ। ਸਾਡੀਆਂ ਜ਼ਿੰਦਗੀਆਂ ਦੇ ਹਰ ਇੱਕ ਕੋਨੇ ਨੂੰ ਬਲੈਸ ਕਰੋ, ਆਸ਼ੀਸ਼ਿਤ ਕਰੋ ਖੁਦਾ। ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ ਪਿਆਰੇ ਪ੍ਰਭੂ ਜੀ। ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ। ਦੁਆ ਕਰਦੇ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਖੁਦਾਵੰਦ ਤੁਹਾਡੀ ਬੇਟੀ ਰਾਣੀ ਲਈ ਪਿਤਾ ਪਰਮੇਸ਼ਰ, ਇਸ ਭੈਣ ਦੀ ਬਾਡੀ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਤੋਂ ਉਹਨਾਂ ਨੂੰ ਆਜ਼ਾਦ ਕਰੋ। ਸਾਗਰ ਔਰ ਮੁਸਕਾਨ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰੋ, ਕਾਰੋਬਾਰ ਵਿੱਚ ਬਰਕਤ ਦਿਓ, ਹੱਥ ਦੇ ਕੰਮਾਂ 'ਚ ਬਹੁਤਾਇਤ ਨਾਲ ਵਾਧਾ ਕਰੋ। ਪਰਵਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭੈਣ ਤੁਹਾਡੇ ਨਾਮ ਦੇ ਵਿੱਚ ਚਰਚ ਚਲਾਉਣਾ ਚਾਹੁੰਦੇ ਨੇ ਖੁਦਾਵੰਦ, ਇਹਨਾਂ ਨੂੰ ਆਪਣੇ ਗਿਆਨ, ਬੁੱਧ, ਸਮਝ ਨਾਲ ਬਲੈਸ ਕਰਨਾ, ਇਹਨਾਂ ਦੀ ਮਿਨਿਸਟਰੀ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਹਰ ਤਰ੍ਹਾਂ ਦੀ ਬਲੌਕੇਜ ਨੂੰ ਯਿਸੂ ਨਾਮ 'ਚ ਖੋਲ੍ਹਣਾ ਅਤੇ ਨਵੇਂ ਨਵੇਂ ਰਾਜ਼ ਨਾਲ ਬਲੈਸ ਕਰਨਾ। ਬਲਵਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾ। ਤੁਹਾਡਾ ਆਤਮਾ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ ਮਹਾਨ ਖੁਦਾਵੰਦ। ਲక్ష్ਮਣ ਲਈ ਦੁਆ ਕਰਦੇ ਹਾਂ, ਜੋ ਇਹ ਨਵਾਂ ਘਰ ਬਣਾਉਣਾ ਚਾਹੁੰਦੇ ਨੇ, ਨਵੇਂ ਘਰ ਦੀ ਆਸ਼ੀਸ਼ ਨੂੰ ਰਿਲੀਜ਼ ਕਰੋ ਖੁਦਾਵੰਦ। ਕਾਰੋਬਾਰ ਦੀਆਂ ਰੁਕਾਵਟਾਂ ਨੂੰ ਦੂਰ ਕਰੋ। ਰਾਜ ਕੌਰ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੀ ਪ੍ਰੇਅਰ ਦੇ ਵਿੱਚ ਡਿਸਟਰਬੈਂਸ ਹੈ ਖੁਦਾ, ਬਹੁਤਾਇਤ ਨਾਲ ਤੁਹਾਡੇ ਰਾਜ ਵਿੱਚ ਵਧਣਾ ਤੇ ਪ੍ਰਾਰਥਨਾ ਕਰ ਸਕਣ। ਮਨਜੀਤ ਕੁਮਾਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਨਸ਼ਾ ਕਰਦੇ ਨੇ ਖੁਦਾ, ਹਰ ਇੱਕ ਨਸ਼ੇ ਦੀ ਸਪਿਰਿਟ ਇਸ ਭਰਾ ਦੀ ਜ਼ਿੰਦਗੀ ਚੋਂ ਰੱਦ ਹੋ ਜਾਵੇ ਖੁਦਾਵੰਦ। ਮੋਹਿਤ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਪਿਆਰੇ ਖੁਦਾਵੰਦ। ਵੀਜ਼ੇ ਦੀਆਂ ਸਾਰੀਆਂ ਰੁਕਾਵਟਾਂ ਯਿਸੂ ਨਾਮ 'ਚ ਰੱਦ ਹੋ ਜਾਣ, ਕੈਂਸਲ ਹੋ ਜਾਣ। ਸਦਾ ਤੋਂ ਲੈ ਕੇ ਸਦਾ ਦੀ ਭਲਾਈ ਨੂੰ ਦਿਓ ਪਿਤਾ ਪਰਮੇਸ਼ਰ। ਕੁਲਦੀਪ ਕੌਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ ਪਿਤਾ, ਜੋ ਵੀ ਇਸ ਭੈਣ ਦੇ ਘਰ ਵਿੱਚ ਲੜਾਈ ਕਲੇਸ਼ ਰਹਿੰਦਾ ਖੁਦਾ, ਹਰ ਇੱਕ ਘਰ ਪਰਿਵਾਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਹੋਵੇ ਖੁਦਾਵੰਦ। ਪਵਨ ਲਈ ਦੁਆ ਕਰਦੇ ਹਾਂ, ਜੋ ਇਹ ਜੇਲ੍ਹ ਵਿੱਚ ਨੇ ਖੁਦਾਵੰਦ, ਜੇਲ੍ਹ ਦੇ ਵਿੱਚੋਂ ਸਾਰੇ ਹੀ ਬੰਧਨਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਫ੍ਰੀ ਹੋਣ 'ਚ ਮਦਦ ਕਰਨਾ। ਦਲਬੀਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਜੌਬ ਨੂੰ ਨੇੜੇ ਸ਼ਿਫਟ ਹੋਣ ਵਿੱਚ ਇਹਨਾਂ ਦੀ ਮਦਦ ਕਰੋ। ਨਰਿੰਦਰ ਕੌਰ ਲਈ ਦੁਆ ਕਰਦੇ, ਸਰੀਰਕ ਰੋਗ, ਬੰਧਨ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ ਖੁਦਾਵੰਦ। ਰਜਿੰਦਰ ਕੁਮਾਰ ਲਈ ਦੁਆ ਕਰਦੇ, ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ। ਵੀਨਾ ਲਈ ਦੁਆ ਕਰਦੇ ਖੁਦਾ, ਇਹਨਾਂ ਦੀ ਆਰਸੀ ਜੋ ਮਿਲ ਨਹੀਂ ਰਹੀ ਹੈ ਖੁਦਾਵੰਦ, ਇਹਨਾਂ ਦੀ ਆਰਸੀ ਮਿਲਣ ਦੇ ਵਿੱਚ ਇਹਨਾਂ ਨੂੰ ਮਦਦ ਕਰੋ ਪਿਤਾ ਪਰਮੇਸ਼ਰ। ਖੁਸ਼ੀ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦੀ ਰਸੌਲੀ ਇਸ ਭੈਣ ਦੀ ਜ਼ਿੰਦਗੀ ਚੋਂ ਗਾਇਬ ਹੋ ਜਾਵੇ ਖੁਦਾਵੰਦ। ਨਰੇਸ਼ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਹੱਥ ਤੇ ਕੰਮਾਂ 'ਚ ਬਰਕਤ ਦੇਣਾ, ਇਹਨਾਂ ਦੇ ਰੁਕੇ ਹੋਏ ਧਨ ਦੀ ਆਸ਼ੀਸ਼ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਖੁਦਾਵੰਦ। ਪੂਜਾ ਲਈ ਦੁਆ ਕਰਦੇ ਹਾਂ, ਜੋ ਪ੍ਰੈਗਨੈਂਟ ਨੇ ਅਤੇ ਇਹਨਾਂ ਨੂੰ ਉਲਟੀਆਂ ਆ ਰਹੀਆਂ ਨੇ ਖੁਦਾਵੰਦ, ਇਸ ਭੈਣ ਨੂੰ ਬਰਕਤ ਆਸ਼ੀਸ਼ ਦਿਓ ਖੁਦਾ, ਚੰਗੀ ਸਿਹਤ ਨਾਲ ਬਲੈਸ ਕਰੋ। ਆਸ਼ਾ ਲਈ ਦੁਆ ਕਰਦੇ ਹਾਂ, ਪੂਰੇ ਘਰ ਪਰਿਵਾਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਨੂੰ ਮੰਗਦੇ ਖੁਦਾ, ਹਰ ਤਰ੍ਹਾਂ ਦੇ ਕਰਜ਼ੇ ਤੋਂ ਇਹਨਾਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਪ੍ਰਭੂ ਜੀ। ਸਤਨਾਮ ਸਿੰਘ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੀ ਪ੍ਰੇਅਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਖੁਦਾ, ਪ੍ਰੇਅਰ ਸਮੇਂ ਨੀਂਦ ਆਉਂਦੀ ਆ, ਹਰ ਤਰ੍ਹਾਂ ਦੀ ਡਿਸਟਰਬੈਂਸ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ, ਕੈਂਸਲ ਹੋ ਜਾਵੇ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਬਣੀ ਰਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਨੂੰ ਬਲੈਸ ਕਰੇ ਪਿਤਾ, ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਸਾਰਿਆਂ ਦੇ ਚਾਰ ਚੁਫੇਰੇ ਲਗਾਉਣੇ ਖੁਦਾਵੰਦ, ਸਾਰੇ ਹੀ ਬੰਧਨਾਂ ਤੋਂ ਆਜ਼ਾਦ ਕਰ ਦਿਓ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਜਲ ਅਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਪਿਤਾ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਸਾਰੇ ਰੋਗ, ਬੰਧਨ, ਬਿਮਾਰੀਆਂ ਨਾਸ਼ ਹੋ ਜਾਣ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਘਰਾਂ ਪਰਿਵਾਰਾਂ ਦੇ ਨਾਲ ਹੋਵੇ। ਜ਼ਿੰਦਾ ਲਹੂ ਦੀ ਨਵੀਂ ਜ਼ਿੰਦਗੀ ਨੂੰ ਇਹਨਾਂ ਘਰਾਂ 'ਚ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਪ੍ਰਾਰਥਨਾ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।